Verka Milk Plant Mohali Milkfed ਵੱਲੋਂ ਨਵੇਂ ਸਾਲ ਦੇ ਆਗਮਨ ਮੌਕੇ ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਦੀ ਅਗਵਾਈ ਵਿੱਚ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ। Milkfed ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਅਤੇ ਐਮਡੀ ਰਾਹੁਲ ਗੁਪਤਾ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੋਹਾਲੀ ਵਿੱਚ ਤਿੰਨ ਸੌ ਪੱਚੀ ਕਰੋੜ ਰੁਪਏ ਦਾ ਪ੍ਰੋਜੈਕਟ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਲਗਾਇਆ ਜਾ ਚੁੱਕਿਆ ਹੈ। ਆਉਣ ਵਾਲੇ ਸਮੇਂ ਵਿੱਚ ਭਰਤੀਆਂ ਵੀ ਪੁਰਾਣੇ ਢੰਗ ਤਰੀਕਿਆਂ ਨਾਲ ਕੀਤੀਆਂ ਜਾਣਗੀਆਂ, ਕਿਉਂਕਿ ਪਿਛਲੀ ਸਰਕਾਰਾਂ ਦੁਆਰਾ ਪ੍ਰਾਈਵੇਟ ਕੰਪਨੀ ਨਾਲ ਮਿਲ ਕੇ ਵਰਕਰਾਂ ਨੂੰ ਰੱਖਿਆ ਗਿਆ ਸੀ, ਪਰ ਵਰਕਰਾਂ ਵੱਲੋਂ ਕੁਝ ਸਮਾਂ ਨੌਕਰੀ ਕਰਨ ਉਪਰੰਤ ਘੱਟ ਤਨਖਾਹ ਹੋਣ ਕਾਰਨ ਨੌਕਰੀਆਂ ਛੱਡ ਕੇ ਪ੍ਰਾਈਵੇਟ ਅਦਾਰਿਆਂ ਵੱਲ ਚਲੇ ਗਏ। ਉਸ ਲੀਹ ਨੂੰ ਤੋੜਨ ਲਈ ਹੁਣ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ।
ਪਹਿਲਾਂ ਤਾਂ ਮੈਂ ਤੁਹਾਡਾ ਸਮੁੱਚੇ ਮੀਡੀਆ ਦਾ ਨਵੇਂ ਸਾਲ ਦੀ ਖੁਸ਼ ਆਮਦੀਦ ਤੇ ਅਸੀਂ ਤੁਹਾਡੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੇ ਆਪਣੀ ਸੱਚ ਦੀ ਆਵਾਜ਼ ਜਿਹੜੀ ਆਪਣੀ ਕਲਮ ਨਾਲ ਤੇ ਇਸੇ ਤਰ੍ਹਾਂ ਤੁਸੀਂ ਉਠਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰਨ ਜਾ ਰਹੇ ਹੋ ਨਵਾਂ ਇਸ ਵਾਰ ਵੇਰਕਾ ਦੇ ਵਿੱਚ? ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਅਹ ਪਰਮਾਤਮਾ ਨਾਮ ਲੈ ਕੇ ਕੀਤੀ ਜਾ ਰਹੀ ਹੈ, ਤੇ ਕੀ ਪਾਈਪਲਾਈਨ ਦੇ ਵਿੱਚ ਹੈਗਾ ਦੋ ਸਾਲ ਕੀ?
ਹਾਂਜੀ, ਪਿਛਲੇ ਦੋ ਸਾਲਾਂ ਦੇ ਦੌਰਾਨ ਜਦੋਂ ਤੋਂ ਆਪਣੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਵਿੱਚ ਆਈ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਅ, ਤਿੰਨ ਸੌ ਪੱਚੀ ਕਰੋੜ ਦਾ ਪ੍ਰੋਜੈਕਟ ਆ ਜਿਹੜਾ ਇਸ ਪਲਾਂਟ ਮੋਹਾਲੀ ਵਿੱਚ ਜਿਹੜਾ ਸ਼ੁਰੂ ਹੋ ਚੁੱਕਿਆ ਜੀ, ਤੇ ਅੱਸੀ ਕਰੋੜ ਦਾ ਪ੍ਰੋਜੈਕਟ ਅਸੀਂ ਜਲੰਧਰ ਜਿਹੜਾ ਅਸੀਂ ਲਾ ਚੁੱਕੇ ਹਾਂ, ਤੇ ਚੁਰਾਸੀ ਕਰੋੜ ਦਾ ਪ੍ਰੋਜੈਕਟ ਆ ਜਿਹੜਾ ਅੰਮ੍ਰਿਤਸਰ, ਸੌਰੀ, ਲੁਧਿਆਣੇ ਅਸੀਂ ਲਾ ਚੁੱਕੇ ਹਾਂ, ਤੇ ਇੱਕ ਸੌ ਸੱਠ ਕਰੋੜ ਦਾ ਪ੍ਰੋਜੈਕਟ ਆ ਜਿਹੜਾ ਹੁਣ ਥੋੜੇ ਦਿਨਾਂ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਉਦਘਾਟਨ ਕਰਨਾ, ਉਹ ਅਸੀਂ ਲਾ ਚੁੱਕੇ ਹਾਂ। ਇੱਕ ਸਾਡੇ ਦੋ ਫੀਡ ਪਲਾਂਟ ਹੈ ਘਣੀਏ ਕੇ ਬਾਂਗਰ, ਅਸੀਂ ਬਾਇਓਮਾਸ ਜਿਹੜੀ ਬਾਈਪਾਸ ਪ੍ਰੋਟੀਨ ਹੈ, ਉਹਦਾ ਪੰਦਰਾਂ ਕਰੋੜ ਦਾ ਜਿਹੜਾ ਪ੍ਰੋਜੈਕਟ ਹੈ ਉਹ ਅਸੀਂ ਉੱਥੇ ਲਾਇਆ। ਤੇ ਹੁਣ ਅਸੀਂ ਹੁਣੇ ਲੇਟੈਸਟ, ਪਹਿਲਾਂ ਸਾਡੀਆਂ ਜਿਹੜੀਆਂ ਮਠਿਆਈਆਂ ਸੀਗੀਆਂ ਉਹ ਅਸੀਂ ਬਾਹਰੋਂ ਬਣਾਉਂਦੇ ਸੀਗੇ, ਤੇ ਹੁਣ ਅਸੀਂ ਚੰਡੀਗੜ੍ਹ ਪਲਾਂਟ ਦੇ ਵਿੱਚ ਢਾਈ ਕਰੋੜ ਰੁਪਏ ਦੀ ਨਾਲ ਮਸ਼ੀਨਰੀ ਨਵੀਂ ਲਗਾ ਕੇ ਅਸੀਂ ਜਿਹੜੀ ਆਪਣੀਆਂ ਮਠਿਆਈਆਂ, ਅ, ਤਾਂ ਕਿ ਜਿਹੜਾ ਵਧੀਆ ਸਾਫ਼ ਸੁਥਰੀ ਮਠਿਆਈ ਹੈ ਜਿਹੜੀ ਸਾਡੇ ਬੱਚਿਆਂ ਨੂੰ, ਸਾਡੇ ਬਜ਼ੁਰਗਾਂ ਨੂੰ, ਸਾਡੇ ਲੋਕਾਂ ਨੂੰ ਜਿਹੜੀ ਉਹ ਮਿਲ ਸਕੇ। ਜਿਸ ਤਰ੍ਹਾਂ ਅਸੀਂ ਦੁੱਧ, ਪਨੀਰ, ਮੱਖਣ, ਦਹੀਂ ਪਹਿਲਾਂ ਹੀ ਅਸੀਂ ਅ, ਆਪਣਾ ਵੇਰਕਾ ਦਾ ਜਿਹੜਾ ਸਾਡਾ ਇੱਕ ਮੰਨਿਆ ਹੋਇਆ ਬ੍ਰਾਂਡ ਆ, ਪੂਰੀ ਦੁਨੀਆ ਦੇ ਵਿੱਚ ਜਿਹੜਾ ਅ, ਇਹਦਾ ਨਾਂ ਚੱਲਦਾ ਹੈ ਤੇ ਇੱਕ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ, ਤੇ ਜਿਹਦੇ ਨਾਲ ਕਿਸਾਨੀ ਵੀ ਸਾਡੀ ਪੰਜਾਬ ਦਾ ਜਿਹੜਾ ਆਰਥਿਕਤਾ ਹੈ, ਸਾਡੇ ਮਜ਼ਦੂਰ ਦੀ, ਸਾਡੇ ਕਿਸਾਨ ਦੀ ਇਸ ਅਦਾਰੇ ਨਾਲ ਜੁੜੀ ਹੋਈ ਹੈ। ਉਹਦੇ ਕਰਕੇ ਸਾਡਾ ਫਰਜ਼ ਵੀ ਬਣਦਾ ਤੇ ਅਸੀਂ ਇਸ ਨਵੇਂ ਸਾਲ ਤੇ ਸਾਡੇ ਮਾਨਯੋਗ ਐਮਡੀ ਸਾਹਿਬ ਡਾਕਟਰ ਰਾਹੁਲ ਗੁਪਤਾ ਜੀ, ਜਿਹੜੇ ਕਿ ਬਹੁਤ ਹੀ ਸੱਚੇ ਸੁੱਚੇ ਤੇ ਨੇਕ ਇਨਸਾਨ ਹੈ, ਤੇ ਸਾਡਾ ਸਮੁੱਚਾ ਬੋਰਡ ਤੇ ਸਮੁੱਚੇ ਸਾਡੇ ਜਿਹੜੇ ਹੈੱਡ ਆਫਿਸ ਤੋਂ ਸਾਡੇ ਜੀਐਮ ਸਾਹਿਬਾਨ ਤੇ ਇੱਥੋਂ ਦੇ ਜਿਹੜੇ ਜੀਐਮ ਸਾਹਿਬ ਆ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਇੱਕ ਨਵਾਂ ਸ਼ੁਰੂਆਤ ਜਿਹੜੀ ਇਸ ਸਾਲ ਦੀ ਕਰਨ ਜਾ ਰਹੇ ਹਾਂ।
ਸੌ ਕਰੋੜ ਦੀ ਗੱਲ ਕਰ ਰਹੇ ਸੀ ਆਪਣੀ ਇਸ ਭਾਸ਼ਣ, ਕੀ ਹੈ ਗੱਲ?
ਹਾਂਜੀ, ਅਸੀਂ ਸੌ ਕਰੋੜ ਦੀ ਲਗਭਗ ਹਰ ਪਲਾਂਟ ਦੇ ਵਿੱਚ ਦਸ ਤੋਂ ਬਾਰਾਂ ਕਰੋੜ ਦੀ ਲਾਗਤ ਨਾਲ ਸਾਡੇ ਲਗਭਗ ਦਸ ਪਲਾਂਟ ਹੈ ਜਿਹੜੇ ਵੱਡੇ ਆ, ਉਹਦੇ ਵਿੱਚ ਅਸੀਂ ਮਾਨਯੋਗ ਸਾਡੇ ਜਿਹੜੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਜੀ ਚੀਮਾ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੀ ਡਿਊਟੀ ਲਗਾਈ ਸੀਗੀ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਹੁਣੇ ਜਲਦੀ ਸਾਨੂੰ ਪ੍ਰੋਜੈਕਟ ਰਿਪੋਰਟ ਬਣਾ ਕੇ ਭੇਜੋ, ਤਾਂ ਕਿ ਜਿਹੜੇ ਲੇਟੈਸਟ ਹੈ, ਜਿਹੜੇ ਹਾਈ ਟੈਕ ਤੇ ਲੇਟੈਸਟ ਟੈਕਨੋਲੋਜੀ ਦੇ ਤਰੀਕੇ ਨਾਲ ਜਿਹੜਾ ਆਪਾਂ ਜਿਹੜੇ ਆਪਣੇ ਆਊਟਲੈਟ ਅਸੀਂ ਬਣਾਈਏ, ਤਾਂ ਕਿ ਜਿਹੜੇ ਲੋਕਾਂ ਲਈ ਖਿੱਚ ਦਾ ਕੇਂਦਰ ਬਣਨ ਤੇ ਅਸੀਂ ਸਾਫ਼ ਸੁਥਰਾ ਸਮਾਨ ਵੀ ਦੇ ਸਕੀਏ ਤੇ ਸਾਡੀ ਕਿਸਾਨੀ ਨੂੰ ਖੁਸ਼ਹਾਲ ਕਰਨ ਵਿੱਚ ਜਿਹੜੀ ਉਸ ਤੋਂ ਇਨਕਮ ਹੋਊਗੀ, ਉਹਦੇ ਵਿੱਚ ਵੀ ਅਸੀਂ ਹਿੱਸਾ ਪਾ ਸਕਾਂਗੇ।
ਕਿੰਨਾ ਕੰਪੀਟੀਸ਼ਨ ਵੇਰਕਾ ਨੂੰ?
ਕੰਪੀਟੀਸ਼ਨ ਤਾਂ ਜੀ ਦੇਖੋ ਹੈਗਾ ਹੀ ਹੈ, ਕਿਉਂਕਿ ਜਿਹੜੇ ਪ੍ਰਾਈਵੇਟ ਅਦਾਰੇ ਆ ਉਹਨਾਂ ਨੇ ਮਿਲੀਆਂ ਭੁਗਤਾਂ ਨਾਲ ਪੁਰਾਣੀਆਂ ਸਰਕਾਰਾਂ 'ਚ ਇਸ ਅਦਾਰੇ ਨੂੰ ਇੱਕ ਤਰ੍ਹਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਫੈਕਟਰ ਸੀਗਾ, ਇੱਕ ਜਿਹੜੇ ਸਾਡੇ ਮੁਲਾਜ਼ਮ ਸੀਗੇ ਉਹਨਾਂ ਤੇ ਸੀ ਟੀ ਸੀ ਦਾ ਜਿਹੜਾ ਥੋਪਤਾ ਸੀਗਾ। ਮੰਨ ਲਓ ਮਿਸਾਲ ਦੇ ਤੌਰ ਤੇ ਕਿਸੇ ਬੱਚੇ ਦੀ ਸਵਾ ਲੱਖ ਤਨਖਾਹ ਸੀਗੀ ਤੇ ਉਹਨੂੰ ਸਰਕਾਰੀ ਗ੍ਰੇਡ ਮਿਲਦਾ ਸੀਗਾ, ਉਹਨੂੰ ਖਤਮ ਕਰਕੇ ਇੱਕ ਪ੍ਰਾਈਵੇਟ ਤਰ੍ਹਾਂ ਦੀ ਇੱਕ ਕੰਪਨੀ ਦੇ ਤੌਰ ਤੇ ਬਣਾਤਾ ਸੀਗਾ, ਜਿਹਨਾਂ ਦੀ ਤਨਖਾਹ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਹੈਗੀਆਂ ਸੀ। ਉਹਦਾ ਨਤੀਜਾ ਇਹ ਨਿਕਲਿਆ ਵੀ ਜਿਹੜੇ ਲਾਸਟ ਵਿੱਚ ਅਸੀਂ ਛੇ ਸੌ ਬੱਚੇ ਭਰਤੀ ਕੀਤੇ ਸੀਗੇ, ਐਡ ਸਰਕਾਰੀ ਸੀਗੀ, ਤੇ ਉਸ ਤੋਂ ਬਾਅਦ ਜਦੋਂ ਉਹਨਾਂ ਬੱਚਿਆਂ ਨੂੰ ਭਰਤੀ ਕਰ ਲਿਆ ਤੇ ਉਹਦੇ ਬਾਅਦ ਤੋਂ ਉਹਨਾਂ ਤੇ ਥੋਪਤਾ ਸੀ ਟੀ ਸੀ, ਉਸ ਦਾ ਨਤੀਜਾ ਇਹ ਨਿਕਲਿਆ ਵੀ ਅੱਜ ਸਾਡੇ ਕੋਲ ਸਿਰਫ ਸੱਤਰ ਬੱਚੇ ਰਹਿ ਗਏ, ਕਿਉਂਕਿ ਬੱਚੇ ਇੰਟੈਲੀਜੈਂਟ ਹੁੰਦੇ ਸਾਰੇ, ਉਹ ਦੂਸਰੇ ਵਿਭਾਗਾਂ ਵਿੱਚ ਚਲੇ ਗਏ ਤੇ ਹੁਣ ਸਾਡੇ ਕੋਲ ਅਸੀਂ ਪ੍ਰਾਈਵੇਟ ਬੰਦਿਆਂ ਨਾਲ ਕੰਮ ਚਲਾ ਰਹੇ ਹਾਂ। ਪਰ ਹੁਣ ਸਾਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਥਾਪੜਾ ਦਿੱਤਾ, ਉਹ ਜਲਦੀ ਐਮ ਡੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਬੋਰਡ ਵਿੱਚ ਮਤਾ ਪਾਤਾ ਜੀ, ਉਹ ਕੈਂਸਲ ਕਰਤਾ ਤੇ ਅਸੀਂ ਨਵਾਂ ਦੁਬਾਰਾ ਪਹਿਲਾਂ ਵਾਲਾ ਸਿਸਟਮ ਹੈ ਜਿਹੜਾ ਉਹ ਅਸੀਂ ਲਾਗੂ ਕਰਨ ਜਲਦੀ ਜਾ ਰਹੇ ਹਾਂ।